ਲਾਈਵ ਦਾ ਟਾਈਟਲ ਤੁਸੀਂ ਪੜ੍ਹ ਲਿਆ ਹੋਣਾ ਹੈ ਕਿ ਇੱਕ ਅਨੋਖੀ ਘਟਨਾ, ਤੇਰੇ ਰੰਗ ਨਿਆਰੇ ਮਾਲਕਾ, ਬਲਿਹਾਰ ਜਾਈਏ ਤੇਰੇ ਰੰਗਾਂ ਤੋਂ। ਇੱਕ ਜ਼ਿੰਦਗੀ ਦੇ ਵਿੱਚ ਅੱਜ ਕਹਿ ਲਓ ਵੀ ਐਸੀ ਇੱਕ ਸੁਣਨ ਨੂੰ ਅੱਖਾਂ ਦੇ ਨਾਲ ਵੇਖਣ ਨਾਲ ਤੇ ਸੁਣਨ ਨਾਲ, ਸੁਣੀ ਵੀ ਤੇ ਅੱਖਾਂ ਨਾਲ ਵੇਖੀ ਵੀ, ਐਸੀ ਘਟਨਾ ਸਾਹਮਣੇ ਆਈ ਜਿਹਨੇ ਝੰਜੋੜ ਕੇ ਰੱਖ ਦਿੱਤਾ। ਤੇ ਮੇਰੇ ਮਨ ਦੇ ਵਿੱਚ ਆਈ ਕਿਉਂ ਨਾ ਲਾਈਵ ਹੋ ਕੇ ਲੋਕਾਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ, ਕਿਉਂਕਿ ਇਹ ਜਿਹੜੀ ਗੱਲਬਾਤ ਹੈ ਇਹ ਕੋਈ ਆਪਾਂ ਇਹਨੂੰ ਐ ਨਹੀਂ ਕਹਿ ਸਕਦੇ ਵੀ ਕਿਸੇ ਨੇ ਬਣਾਈ ਗੱਲਬਾਤ ਹੈ, ਕਿਸੇ ਨੇ ਲਿਖੀ ਹੈ ਜਾਂ ਕਹਾਣੀ ਹੈ, ਇਹ ਬਿਲਕੁਲ ਸੱਚੀ ਗੱਲ ਹੈ। ਤੇ ਜੇ ਕਈ ਵਾਰੀ ਕੀ ਹੁੰਦਾ, ਕਿਸੇ ਦੀ ਗੱਲ ਸੁਣ ਕੇ ਕਿਸੇ ਦੇ ਕੰਮ ਆ ਜਾਂਦੀ ਹੈ। ਕਿਸੇ ਦੀ ਘਟਨਾ ਜਦੋਂ ਕਿਸੇ ਦੇ ਨਾਲ ਸਾਂਝੀ ਕਰੀਏ, ਜਿਵੇਂ ਹੁਣ ਤੁਸੀਂ ਅੱਜ ਗੱਲ ਸੁਣ ਲਈ, ਕਿਤੇ ਨਾ ਕਿਤੇ ਤੁਹਾਡੇ ਜ਼ਿਹਨ ਦੇ ਵਿੱਚ ਉਹ ਗੱਲ ਰਵੇਗੀ, ਤੁਸੀਂ ਉਹ ਉਹ ਕਿਤੇ ਨਾ ਕਿਤੇ ਚੇਤੇ ਆ ਜਾਂਦੀ ਹੈ ਵੀ ਬੰਦੇ ਦੇ ਮਨ ਚ ਆਉਂਦੀ ਵੀ ਸਾਡੇ ਨਾਲ ਵੀ ਕਿਤੇ ਇਦਾਂ ਨਾ ਹੋ ਜੇ। ਆਓ ਆਪਾਂ ਗੱਲ ਸ਼ੁਰੂ ਕਰੀਏ। ਮਨ ਵੈਸੇ ਤੇ ਅੱਜ ਮਨ ਥੋੜਾ ਜਿਹਾ ਖਰਾਬ ਸੀ, ਜਿਹੜੀ ਘਟਨਾ ਸਾਂਝੀ ਕਰਨੀ ਉੱਥੋਂ ਹੀ ਆਏ ਸੀ ਅਸੀਂ, ਭੋਗ ਤੇ ਗਏ ਸੀ ਕਿਤੇ। ਘਟਨਾ ਕੀ ਸੀ ਵੀ ਇੱਕ ਪਿਓ ਸੀ ਤੇ ਵੇਖੋ ਉਹਨੇ ਆਪਣੀ ਨਾ ਉਹਦੇ ਇੱਕ ਬੇਟੀ ਤੇ ਇੱਕ ਬੇਟਾ ਸੀ, ਦੋ ਬੱਚੇ ਸੀ, ਸ਼ਾਦੀ ਹੋਈ, ਇੱਕ ਬੇਟੀ ਤੇ ਇੱਕ ਬੇਟਾ। ਅਸਲ 'ਚ ਹੋਇਆ ਕਿ ਉਹਨੇ ਬੇਟੀ ਦੇ ਨਾਲ ਜਿਹੜਾ ਪਿਓ ਸੀ ਨਾ ਬੜਾ ਪਿਆਰ ਕੀਤਾ, ਬੇਟੀ ਨੇ ਆਪਣੇ ਬਾਪ ਨਾਲ, ਕਿਉਂਕਿ ਇਹ ਇਹ ਆਮ ਹੀ ਗੱਲ ਹੈ, ਸਿਆਣਿਆਂ ਦੀ ਕਹਾਵਤ ਹੈ ਵੀ ਜਿਹੜੀ ਲੜਕੀ ਹੁੰਦੀ ਹੈ ਉਹਦਾ ਆਪਣੇ ਪਿਓ ਨਾਲ ਬਹੁਤ ਪਿਆਰ ਹੁੰਦਾ ਹੈ। ਪਹਿਲਾ ਹੀਰੋ ਲੜਕੀ ਦਾ ਉਹਦਾ ਬਾਪੂ ਹੀ ਹੁੰਦਾ ਹੈ ਤੇ ਲੜਕਿਆਂ ਦਾ ਮਾਂ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਹੋਇਆ ਕੀ ਅਸਲ ਦੇ ਵਿੱਚ ਬੜੀ ਪਿਆਰੀ ਲੜਕੀ ਸੀ ਤੇ ਮਾਂ-ਬਾਪ ਦੇ ਇੰਨਾ ਆਖੇ ਲੱਗਦੀ ਸੀ ਵੀ ਕੰਮ ਕਾਰ ਕਰਦੀ ਸੀ, ਮੋਟਰਸਾਈਕਲ ਚਲਾ ਲੈਂਦੀ ਸੀ, ਖੇਤਾਂ ਨੂੰ ਵੀ ਜਾ ਆਉਂਦੀ ਸੀ। ਹੌਲੀ ਹੌਲੀ ਜਵਾਨ ਹੋ ਗਈ ਤੇ ਪੜਨ ਲੱਗ ਪਈ। ਜਦੋਂ ਪੜਨ ਲੱਗ ਪਈ ਤੇ ਹੁਣ ਹੋਇਆ ਕੀ ਵੀ ਪੇਪਰਾਂ ਦੇ ਦਿਨ ਚੱਲਦੇ ਸੀ, ਪੇਪਰ ਹੋ ਗਏ ਤੇ ਰਿਜ਼ਲਟ ਆਉਣਾ ਬਾਕੀ ਸੀ। ਤੇ ਜਿਹੜਾ ਉਹਨੇ ਸਬਜੈਕਟ ਰੱਖਣਾ ਸੀ ਨਾ, ਜਿਵੇਂ ਕਿ ਕਹਿ ਲਓ ਵੀ ਕੋਈ ਸਬਜੈਕਟ ਉਹਨੇ ਰੱਖਣਾ ਸੀ, ਮੈਡੀਕਲ ਕਹਿ ਲਓ ਜਾਂ ਕੋਈ ਵੀ ਰੱਖਣਾ ਸੀ, ਤੇ ਉਹ ਉੱਥੋਂ ਦੀ ਸ਼ਰਤ ਸੀ, ਉਹ ਵੀ ਆਪਣੀ ਜਗ੍ਹਾ ਤੇ ਗਲਤ ਨਹੀਂ ਸੀ ਜਿੱਥੇ ਉਹ ਪੜ੍ਹਦੇ ਸੀ, ਵੀ ਭਾਈ ਪੰਦਰਾਂ ਬੱਚਿਆਂ ਨੂੰ ਮੰਨ ਕੇ ਚੱਲੋ ਵੀ ਤੀਹ ਬੱਚਿਆਂ ਦੀ ਰਿਕੁਆਇਰਮੈਂਟ ਹੈ ਤੇ ਪੰਦਰਾਂ ਰੱਖਣੇ ਨੇ, ਵੀ ਜਿਵੇਂ ਸੈਕਸ਼ਨ ਅਲੱਗ-ਅਲੱਗ ਕਰ ਦੇਣਾ। ਹੁਣ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ, ਉਹ ਲੜਕੀ ਨੇ ਪੇਪਰ ਦਿੱਤਾ ਤੇ ਉਹ ਵੀ ਉਹਦੇ ਵਿੱਚ ਨਾ ਪਾਸ ਆ ਸਕੀ ਜਿਹੜੇ ਸੈਕਸ਼ਨ 'ਚ ਉਹਨੇ ਜਾਣਾ ਸੀ ਜਾਂ ਕਿਵੇਂ, ਤੇ ਉਹ ਰਿਜੈਕਟ ਹੋ ਗਈ। ਹੋਇਆ ਕੀ ਵੀ ਉਹ ਲੜਕੀ ਇੰਨਾ ਦਿਲ ਤੇ ਗੱਲ ਨੂੰ ਲਾ ਗਈ ਵੀ ਉਹਨੇ ਆਪਣੀ ਜਾਨ ਹੀ ਦੇਤੀ। ਤੇ ਹੁਣ ਜਿਹੜਾ ਬਾਪੂ ਉਹਦਾ ਪਿਓ ਵੇਖਣ ਵਾਲਾ ਸੀ ਵਿਚਾਰਾ, ਝੱਲਿਆ ਨਹੀਂ ਜਾਂਦਾ, ਤੇ ਬਾਅਦ ਦੇ ਵਿੱਚ ਕਹਿ ਲਓ ਵੀ ਉਹਨੇ ਉਸ ਕਰਕੇ ਆਪਣੀ ਜਾਨ ਹੀ ਦੇ ਦਿੱਤੀ। ਹੁਣ ਇਹਦੇ ਵਿੱਚ ਕਸੂਰ ਕਿਸੇ ਦਾ ਵੀ ਨਹੀਂ ਸੀ।
ਕਿਸੇ ਦਾ ਕੋਈ ਕਸੂਰ ਨਹੀਂ, ਇਹ ਕਸੂਰ ਸੀ ਛੋਟੇ ਦਿਲ ਦਾ, ਮਾੜੇ ਦਿਲ ਦਾ, ਕਮਜ਼ੋਰ ਦਿਲ ਦਾ। ਕਿਉਂਕਿ ਜਾਨ ਦੇਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਆ ਜਾਂਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਜਾਨ ਦੇ ਦੇਣੀ ਹੈ। ਤੇ ਜਦੋਂ ਵਿਚਾਰੀ ਗਈ, ਹੁਣ ਦੇਖੋ ਜਿਵੇਂ ਕਹਿੰਦੇ ਕਿਸੇ ਦੇ ਬੁਰੇ ਵਿੱਚ ਕਿਸੇ ਦਾ ਭਲਾ ਛੁਪਿਆ ਹੁੰਦਾ। ਜਿਹੜੇ ਉਹਦੇ ਨਾਲ ਹੋਏ ਸੀ ਨਾ ਰਿਜੈਕਟ, ਉਹਨਾਂ ਨੂੰ ਸਕੂਲ ਵਾਲੇ ਨੇ ਰੱਖ ਲਿਆ, ਵੀ ਕਹਿ ਲਓ ਵੀ ਉਹਨਾਂ ਨੂੰ ਰੱਖ ਲਿਆ। ਕਿਉਂ? ਵੇਖੋ ਉਹ ਉਹ ਆਪ ਚਲੀ ਗਈ, ਭਲਾ ਉਹਨਾਂ ਦਾ ਹੋ ਗਿਆ। ਪਰ ਜੇ ਜਿਉਂਦੀ ਰਹਿੰਦੀ, ਹਿੰਮਤ ਕਰਦੀ, ਫਿਰ ਕੀ ਸੀਗਾ? ਫਿਰ ਕਿਤੇ ਟੈਸਟ ਦੇ ਦੇਣੇ ਸੀ, ਸਾਰਾ ਕੁਝ ਫਿਰ ਹੋ ਜਾਣਾ ਸੀਗਾ ਹੌਲੀ ਹੌਲੀ। ਵੀ ਸਮਾਂ ਤਾਂ ਕਹਿ ਲਓ ਵੀ ਜਿਹੜਾ ਲੰਘ ਗਿਆ ਉਹ ਤੇ ਵਾਪਸ ਆਉਣਾ ਨਹੀਂ। ਤੇ ਜੇ ਅਸੀਂ ਆਪਣੀ ਗਲਤੀ ਨਾਲ ਕੋਈ ਕਰ ਬੈਠੇ ਹਾਂ, ਫਿਰ ਕੀ ਹੋ ਗਿਆ? ਕਿਉਂਕਿ ਇਨਸਾਨ ਗਲਤੀਆਂ ਤੋਂ ਹੀ ਸਿੱਖਦਾ ਹੈ। ਤੇ ਜਾਨ ਦੇਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਕਿਉਂਕਿ ਵੇਖੋ ਬੱਚੇ ਵਿਚਾਰੇ ਜਿਹੜੇ ਟੈਲੈਂਟ ਵਾਲੇ ਬੱਚੇ ਹੁੰਦੇ ਨੇ, ਮਿਹਨਤ ਕਰਦੇ ਨੇ ਤੇ ਕਈ ਵਾਰੀ ਕਿਸਮਤ ਨਹੀਂ ਸਾਥ ਦਿੰਦੀ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਹਾਰ ਜਾਣਾ। ਇਸ ਤਰ੍ਹਾਂ ਨਹੀਂ। ਇੱਕ ਨਾ ਇਹ ਸੱਚੀ ਘਟਨਾ ਸੀ, ਇੱਕ ਮੈਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹ ਕਹਾਣੀ ਹੈ ਇੱਕ ਸਿੱਖਿਆ ਲੈਣ ਵਾਸਤੇ ਹੈ, ਪੜ੍ਹੀ ਸੀ ਮੈਂ। ਇਹ ਕੀ ਕਹਾਣੀ ਸੀ? ਇਹਦੇ ਵਿੱਚ ਨਾ ਇੱਕ ਮਾਂ ਤੇ ਪਿਓ ਦੋ ਜਣੇ, ਹਰ ਇੱਕ ਦੀ ਆਪੋ ਆਪਣੀ ਕਹਾਣੀ ਹੈ। ਤੁਹਾਡੀ ਆਪਣੀ ਜ਼ਿੰਦਗੀ ਦੀ ਕਹਾਣੀ ਹੈ, ਮੇਰੀ ਆਪਣੀ ਜ਼ਿੰਦਗੀ ਦੀ ਕਹਾਣੀ ਹੈ, ਹਰ ਇੱਕ ਦੀ ਆਪੋ ਆਪਣੀ ਕਹਾਣੀ ਹੈ ਇਸ ਦੁਨੀਆ ਤੇ। ਤੇ ਉਹ ਮਾਲਕ ਜਿਹੜਾ ਉਹ ਲਿਖਦਾ ਸਭ ਦੀ ਕਹਾਣੀ। ਤੇ ਹੋਇਆ ਕਿ ਮਾਂ ਤੇ ਪਿਓ ਤੇ ਇੱਕ ਹੀ ਲੜਕੀ ਸੀ, ਗਰੀਬ ਪਰਿਵਾਰ ਸੀ, ਤੇ ਲੜਕੀ ਸਕੂਲ ਦੇ ਵਿੱਚ ਲਾਈ ਹੋਈ ਸੀ। ਤੇ ਉਹ ਲੜਕੀ ਨੇ ਨਾ ਪਤਾ ਕੀ ਕੀਤਾ, ਉਹਨੇ ਕਿਹਾ ਬਾਪੂ ਵੀ ਐਤਕੀ ਮੈਂ ਵਧੀਆ ਨੰਬਰਾਂ ਨਾਲ ਪਾਸ ਹੋਵਾਂਗੀ, ਛੋਟੀ ਸੀ। ਤੇ ਬਾਪੂ ਨੇ ਕਿਹਾ ਪੁੱਤ ਜੇ ਤੂੰ ਪਾਸ ਹੋ ਗਈ ਤੇ ਤੈਨੂੰ ਮੈਂ ਤੇਰੇ ਮਨਪਸੰਦ ਦੀ ਚੀਜ਼ ਲੈ ਕੇ ਦਿਆਂਗਾ, ਵੀ ਜੋ ਤੂੰ ਕਹੇਂਗੀ ਤੈਨੂੰ ਉਹੀ ਲੈ ਕੇ ਦਿਆਂਗਾ, ਕੱਪੜਾ ਲੱਤਾ ਜੋ ਵੀ ਤੂੰ ਕਹੇਂਗੀ। ਤੇ ਵੇਖੋ ਹੋਇਆ ਕਿ ਬੱਚੀ ਪੜ੍ਹੀ ਤੇ ਪੜ੍ਹ ਕੇ ਉਹ ਪਾਸ ਹੋ ਗਈ। ਉਹਨੇ ਕਿਹਾ ਬਾਪੂ ਆ ਚੱਕ ਰਿਜ਼ਲਟ, ਪਾਸ ਹੋ ਗਈ ਆ, ਤੂੰ ਕਿਹਾ ਸੀ ਤੇਰੇ ਮਤਲਬ ਦੀ ਚੀਜ਼ ਜੋ ਤੂੰ ਕਹੇਂਗੀ ਤੈਨੂੰ ਲੈ ਕੇ ਦਿਆਂਗੇ, ਚਲੋ। ਤੇ ਕਹਿੰਦੇ ਫਿਰ ਜਦੋਂ ਗਏ ਨਾ ਸ਼ਾਪ ਤੇ, ਦੁਕਾਨ ਤੇ ਗਏ, ਤੇ ਉੱਥੇ ਨਾ ਫਰਾਕ ਟੰਗੀ ਹੋਈ ਸੀ ਕੋਈ ਐਸੀ ਵੀ ਜਿਹੜੀ ਉਹ ਬੱਚੀ ਨੂੰ ਬੜੀ ਪਸੰਦ ਆ ਗਈ, ਬਹੁਤ ਪਸੰਦ ਆਈ। ਕਹਿੰਦੀ ਆਹ ਹੀ ਲੈਣੀ। ਜਦੋਂ ਰੇਟ ਪੁੱਛਿਆ ਉਹਦਾ ਰੇਟ ਸੀ ਪੰਦਰਾਂ ਸੌ। ਤੇ ਅਸਲ ਵਿੱਚ ਹੋਇਆ ਕਿ ਜਦੋਂ ਬਾਪੂ ਨੇ ਜੇਬ 'ਚ ਹੱਥ ਮਾਰਿਆ, ਰੁਪਈਆ ਹਜ਼ਾਰ ਹੀ ਨਿਕਲਿਆ। ਜਦੋਂ ਹਜ਼ਾਰ ਨਿਕਲਿਆ ਤੇ ਵੇਖੋ ਉਹ ਜਿਹੜਾ ਦੁਕਾਨਦਾਰ ਹੈ ਉਹ ਕਹਿੰਦਾ ਵੀ ਨਹੀਂ ਪੰਦਰਾਂ ਸੌ ਤੋਂ ਘੱਟ ਦੇਣੀ ਨਹੀਂ। ਉਹ ਕਹਿੰਦਾ ਨਹੀਂ ਹਜ਼ਾਰ ਦਿਓ। ਉਹ ਕਹਿੰਦਾ ਨਹੀਂ ਲੈਣੀ ਲਓ, ਨਹੀਂ ਲੈਣੀ ਨਾ ਲਓ। ਤੇ ਉਹ ਲੜਕੀ ਕਹਿੰਦੀ ਵੀ ਮੈਂ ਆਹ ਹੀ ਲੈਣੀ, ਬੱਚੀ ਹੈ ਜਿੱਦ ਕਰ ਲਈ। ਤੇ ਉਹਦੇ ਬਾਪੂ ਨੇ ਕਿਹਾ ਪੁੱਤ ਐਂ ਕਰ ਵੀ ਤੈਨੂੰ ਮੈਂ ਨਾ ਸ਼ਾਮ ਨੂੰ ਤੇਰੇ ਵਾਸਤੇ ਲਈ ਆਵਾਂਗਾ। ਤੇ ਉਹਨੂੰ ਦੁਕਾਨਦਾਰ ਨੂੰ ਕਹਿੰਦਾ ਹਜ਼ਾਰ ਰੱਖ ਲੈ ਤੇ ਸ਼ਾਮ ਤੱਕ ਮੈਂ ਤੈਨੂੰ ਜਦੋਂ ਪੰਜ ਸੌ ਰੁਪਇਆ ਦੇ ਗਿਆ ਵੀ ਸਾਡੀ ਇਹ ਤੂੰ ਰੱਖ ਲੈ, ਤੇ ਜਦੋਂ ਤੂੰ ਜਦੋਂ ਪੰਜ ਸੌ ਰੁਪਇਆ ਤੁਹਾਨੂੰ ਮੈਂ ਦੇ ਗਿਆ ਉਸ ਵੇਲੇ ਤੁਸੀਂ ਮੈਨੂੰ ਫਰਾਕ ਦੇ ਦਿਆ ਜੇ, ਪੈਸੇ ਰੱਖ ਲਓ ਤੁਸੀਂ, ਵੇਚਿਆ ਜੇ ਨਾ। ਤੇ ਇਸੇ ਤਰ੍ਹਾਂ ਅਸਲ 'ਚ ਹੋਇਆ ਕਿ ਕਹਿੰਦੇ ਉਹ ਬਾਪੂ ਹੁਣ ਤੁਰਿਆ ਜਾਂਦਾ, ਉਹਦੇ ਮਨ ਦੇ ਵਿੱਚ ਬੜੀ ਵਿਚਲਤਾ ਹੈ ਵੀ ਕਿਵੇਂ ਨਾ ਕਿਵੇਂ ਵੀ ਕਿਵੇਂ ਨਾ ਕਿਵੇਂ ਪੰਜ ਸੌ ਰੁਪਏ ਦਾ ਇੰਤਜ਼ਾਮ ਕੀਤਾ ਜਾਵੇ ਵੀ ਜਿਹਦੇ ਸਹਾਰੇ ਦੇ ਨਾਲ ਮੈਂ ਆਪਣੀ ਬੇਟੀ ਦੀ ਫਰਾਕ ਲੈ ਸਕਾਂ। ਤੇ ਹੁਣ ਵੇਖੋ, ਕਈ ਵਾਰੀ ਉਹ ਪਰਮਾਤਮਾ ਜਿਹੜਾ ਵਾਹਿਗੁਰੂ ਹੈ ਨਾ, ਉਹ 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 ਬੜਾ, ਉਹਦੇ ਬੜੇ ਰੰਗ ਨੇ, ਉਹਦਾ ਪਤਾ ਹੀ ਕੋਈ ਨਹੀਂ ਉਹ ਕਦੋਂ ਮਿੰਟ ਦੇ ਵਿੱਚ ਰਾਜੇ ਨੂੰ ਕਹਿ ਲੋ ਅਸਮਾਨ ਤੇ ਚੜੇ ਨੂੰ ਥੱਲੇ ਡੇਗ ਸਕਦਾ ਤੇ ਥੱਲੇ ਡਿੱਗੇ ਨੂੰ ਕਦੋਂ ਵੀ ਚੱਕ ਸਕਦਾ। ਇਹ ਉਹਦੇ ਉਹਦੇ ਰੰਗ ਨੇ ਵਾਹਿਗੁਰੂ ਦੇ। ਪਰ ਅਸੀਂ ਇਹ ਨਹੀਂ ਸੋਚਣਾ ਵੀ ਵੀ ਉਹਦੇ ਨਾਲ ਐ ਤੇ ਮੇਰੇ ਨਾਲ ਹੀ ਇਦਾਂ ਕਿਉਂ, ਸਾਡੇ ਨਾਲ ਇਦਾਂ ਕਿਉਂ? ਸਾਡੇ ਨਾਲ ਵੀ ਉਹਦੇ ਵਾਂਗੂ ਹੁੰਦਾ, ਅਸੀਂ ਵੀ ਉਸੇ ਤਰ੍ਹਾਂ ਹੀ ਕਰਦੇ ਆ। ਥੋੜਾ ਜਿਹਾ ਭਾਈ ਕੈਮਰੇ ਦਾ ਥੋੜਾ ਜਿਹਾ ਹੋ ਰਿਹਾ, ਜਿਵੇਂ ਕਹਿ ਲਓ ਬ੍ਰਾਈਟਨੈਸ ਜੀ ਘਟ ਰਹੀ ਹੈ। ਤੇ ਅਸੀਂ ਸੋਚਦੇ ਵੀ ਸਾਡੇ ਨਾਲ ਵੀ ਕਿਉਂ ਨਹੀਂ। ਤੇ ਅਸਲ ਵਿੱਚ ਹੋਇਆ ਕੀ ਵੀ ਉਹ ਹੁਣ ਬਾਪੂ ਜਦੋਂ ਤੁਰਿਆ ਜਾਂਦਾ ਨਾ, ਤੇ ਜਾਂਦੇ ਜਾਂਦੇ ਨੇ ਕੀ ਵੇਖਿਆ, ਉੱਥੇ ਨਾ ਕਿਸੇ ਬੰਦੇ ਨੂੰ ਖੂਨ ਦੀ ਲੋੜ ਸੀ। ਹੁਣ ਵੇਖੋ, ਪਤਾ ਲੱਗ ਗਿਆ ਉਹਨੂੰ ਵੀ ਖੂਨ ਦੀ ਲੋੜ ਹੈ। ਹੁਣ ਵੇਚਿਆ ਨਹੀਂ ਇਹਨੇ ਖੂਨ, ਪੈਸੇ ਨਹੀਂ ਪੈਸੇ ਨਹੀਂ ਮੰਗੇ ਇਹਨੇ, ਜਾ ਕੇ ਵੇਖੋ ਉਹਨਾਂ ਦੀ ਮਦਦ ਕੀਤੀ ਵੀ ਮੇਰਾ ਖੂਨ ਆਹ ਬਲੱਡ ਹੈ ਤੇ ਤੁਸੀਂ ਲੈ ਲਓ। ਉਹਨਾਂ ਨੇ ਲਿਆ ਤੇ ਉਹਨਾਂ ਨੇ ਕੀ ਕੀਤਾ, ਜਦੋਂ ਇਹਨੇ ਬਲੱਡ ਦਿੱਤਾ, ਉਹਨਾਂ ਘਰ ਵਾਲਿਆਂ ਨੇ ਨਾ ਖੁਸ਼ ਹੋ ਕੇ ਵੀ ਸਾਡੇ ਬੰਦੇ ਦੀ ਜਾਨ ਬਚ ਗਈ, ਖੂਨ ਦਿੱਤਾ। ਉਹਨਾਂ ਪੰਜ ਸੌ ਰੁਪਈਆ ਦਿੱਤਾ, ਨਾਲ ਨਾਲ ਉਹਨੂੰ ਫਰੂਟ ਦਿੱਤੇ ਵੀ ਆ ਖਾ ਪੀ ਲਵੀਂ, ਵੀ ਤੇਰਾ ਖੂਨ ਪੂਰਾ ਹੋ ਜਾਏਗਾ, ਨਾਲ ਅਸੀਂ ਖੁਸ਼। ਉਹਨੇ ਕਿਹਾ ਨਹੀਂ, ਉਹ ਕਹਿੰਦਾ ਨਹੀਂ। ਤੇ ਉਹਨੇ ਜਦੋਂ ਜੇਬ 'ਚ ਪਾਏ ਤੇ ਬਾਹਰ ਆਇਆ ਤੇ ਕਹਿੰਦਾ, ਵਾਹ ਵੀ ਵਾਹ ਮੇਰੇ ਮਾਲਕਾ, ਤੇਰੇ ਰੰਗ ਨਿਆਰੇ ਨੇ। ਕੀਤਾ ਉਹਨੇ ਭਲਾ ਹੀ। ਤੇ ਹੋਇਆ ਕੀ ਅਸਲ ਵਿੱਚ ਉਹਨੇ ਫਿਰ ਸ਼ਾਮ ਨੂੰ ਜਦੋਂ ਦਿੱਤੇ ਤੇ ਉਹ ਫਰਾਕ ਲੈ ਕੇ ਘਰੇ ਗਿਆ। ਜਦੋਂ ਘਰੇ ਗਿਆ ਤੇ ਬੱਚੀ ਬੜੀ ਖੁਸ਼ ਹੋਈ ਵੀ ਮੇਰੇ ਪਿਓ ਵਰਗਾ ਪਿਓ ਹੀ ਕੋਈ ਨਹੀਂ। ਤੇ ਉਹਦੀ ਘਰ ਵਾਲੀ ਜਿਹੜੀ ਸੀ, ਉਹਨੇ ਉਹਨੇ ਸਹਿ ਸੁਭਾਏ ਪੁੱਛਿਆ ਆਪਣੇ ਪਤੀ ਨੂੰ, ਆਪਣੇ ਘਰ ਵਾਲੇ ਨੂੰ, ਕਹਿੰਦੀ ਵੀ ਤੁਸੀਂ ਪੰਜ ਸੌ ਰੁਪਏ ਕਿੱਥੋਂ ਲਿਆਂਦਾ ਇੱਕਦਮ? ਤੇ ਉਹ ਬੰਦਾ ਜਦੋਂ ਕੁੜੀ ਕੋਲ ਨਹੀਂ ਸੀ ਤੇ ਉਹ ਬੰਦਾ ਬੋਲਿਆ, ਕਹਿੰਦਾ ਮੈਂ ਆਪਣੇ ਖੂਨ ਦੀ ਬੋਤਲ ਵੇਚਤੀ। ਤੇ ਉਹਦੀ ਔਰਤ ਜਿਹੜੀ ਸੀ ਉਹ ਕਹਿੰਦੀ, ਧੰਨ ਹੋ ਤੁਸੀਂ ਵੀ ਆਹ ਆ ਪਿਓ ਦਾ ਪਿਆਰ ਆਪਣੀ ਧੀ ਵਾਸਤੇ। ਤੇ ਕਹਿੰਦੇ ਵੀ ਸਮਾਂ ਬਤੀਤ ਹੋਇਆ। ਇਹ ਜਿਹੜੀ ਇਹ ਸਿੱਖਿਆ ਆਧਾਰਿਤ ਇੱਕ ਕਹਾਣੀ ਹੈ, ਇਹਦੇ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਕਹਿੰਦੇ ਅਸਲ ਵਿੱਚ ਹੋਇਆ ਕਿ ਸਮਾਂ ਬਤੀਤ ਹੁੰਦਾ ਗਿਆ, ਬਤੀਤ ਹੁੰਦਾ ਗਿਆ ਤੇ ਉਹ ਲੜਕੀ ਪੜ੍ਹ ਲਿਖ ਕੇ ਜਵਾਨ ਹੋ ਗਈ ਤੇ ਉਹਨੇ ਕਿਹਾ, ਬਾਪੂ ਵੀ ਮੈਂ ਨਾ ਡਾਕਟਰ ਦੀ ਪੜ੍ਹਾਈ, ਡਾਕਟਰੀ ਕਰਨੀ ਹੈ ਤੇ ਦੋ ਲੱਖ ਰੁਪਈਆ ਚਾਹੀਦਾ ਐਡਮਿਸ਼ਨ ਵਾਸਤੇ, ਪੈਸੇ ਚਾਹੀਦੇ ਨੇ, ਪੜ੍ਹਾਈ ਬੜੀ ਮਹਿੰਗੀ। ਤੇ ਬਾਪੂ ਨੇ ਹੁਣ ਹਾਲਤ ਬਹੁਤ ਗਰੀਬੀ ਹੈ, ਦੋ ਲੱਖ ਰੁਪਈਆ ਕਿੱਥੋਂ ਆਵੇ? ਤੇ ਘਰ ਵਾਲੀ ਉਹਦੀ ਨੇ ਕਿਹਾ ਵੀ ਪੁੱਤ ਆਪਣੇ ਕੋਲ ਇੰਨੇ ਪੈਸੇ ਹੈ ਨਹੀਂ ਵੀ ਤੂੰ ਛੱਡ ਖੜਾ। ਪਰ ਉਹ ਕਹਿੰਦੀ ਵੀ ਨਹੀਂ, ਵੀ ਮੈਂ ਜ਼ਿੰਦਗੀ ਚ ਆਈ ਆ, ਇੰਨਾ ਮੈਂ ਪੜ੍ਹ ਲਿਖ ਕੇ ਜੇ ਮੈਂ ਨਾ ਅਗਾਂਹ ਗਈ ਤੇ ਫਿਰ ਫਾਇਦਾ ਕੀ ਹੋਇਆ? ਤੇ ਪਿਓ ਕਹਿੰਦਾ, ਪੁੱਤ ਕੋਈ ਨਹੀਂ ਤੂੰ ਪੜ੍ਹ, ਕੋਈ ਨਹੀਂ ਮੈਂ ਕਿਤੋਂ ਨਾ ਕਿਤੋਂ ਇੰਤਜ਼ਾਮ, ਵਾਹਿਗੁਰੂ ਕਰੇਗਾ ਕਿਰਪਾ, ਕਿਤੋਂ ਨਾ ਕਿਤੋਂ ਮੈਂ ਇਹ ਇੰਤਜ਼ਾਮ ਕਰ ਲਾਂਗਾ। ਤੇ ਅਸਲ ਵਿੱਚ ਹੋਇਆ ਕਿ ਉਹ ਉਹ ਜਿਹੜਾ ਬਾਪੂ ਸੀਗਾ।
ਉਹਨੂੰ ਉਹ ਕਿਸੇ ਪਰਿਵਾਰ ਦੇ ਵਿੱਚ ਪਤਾ ਲੈਣ ਗਿਆ, ਤੇ ਜਦੋਂ ਪਤਾ ਲੈਣ ਗਿਆ ਤੇ ਉੱਥੇ ਪਤਾ ਕੀ ਲਿਆ ਉਹਨੇ ਵੀ ਜਿਹੜੇ ਮੁੰਡੇ ਦਾ ਪਤਾ ਲੈਣ ਗਿਆ ਉਹਦੀ ਇੱਕ ਕਿਡਨੀ ਫੇਲ ਸੀ, ਸੌਰੀ ਮਾਫ ਕਰਨਾ, ਦੋ ਕਿਡਨੀਆਂ ਫੇਲ ਸੀ ਉਹਦੀਆਂ, ਦੋਵੇਂ ਕਿਡਨੀਆਂ ਫੇਲ ਉਹਦੀਆਂ, ਤੇ ਆਖਰੀ ਸਵਾਸਾਂ ਤੇ ਪਿਆ। ਤੇ ਰੱਬ ਅੱਗੇ ਅਰਦਾਸਾਂ ਹੁੰਦੀਆਂ ਰਹੀਆਂ ਤੇ ਕਿਸੇ ਨੇ ਕਿਸੇ ਨੇ ਕਿਹਾ ਵੀ ਜੇ ਕੋਈ ਆਪਣੀ ਕਿਡਨੀ ਦੇ ਦੇਵੇ ਤੇ ਇੱਕ ਵੀ ਉਹ ਵੀ ਜਿਉਂਦਾ ਰਹਿ ਸਕਦਾ ਇੱਕ ਦੇ ਸਹਾਰੇ ਤੇ ਇਹ ਵੀ ਜਿਉਂਦਾ ਹੋ ਸਕਦਾ। ਤੇ ਕਹਿੰਦੇ ਇਹ ਕੋਈ ਮੈਂ ਜਿਹੜੀ ਸੁਣਾ ਰਿਹਾ ਕੋਈ ਸੱਚਾਈ ਨਹੀਂ, ਇਹ ਕਹਾਣੀ ਹੈ ਇੱਕ। ਕਹਿੰਦੇ ਕਹਿੰਦੇ ਵੀ ਉਹ ਵੀ ਜਿਉਂਦਾ ਰਹਿ ਸਕਦਾ ਤੇ ਜਿਹੜਾ ਬੰਦਾ ਦੇਊਗਾ ਕਿਡਨੀ ਉਹ ਵੀ ਜਿਉਂਦਾ ਰਹਿ ਸਕਦਾ। ਤੇ ਇਹਨੇ ਸੋਚਿਆ ਵੀ ਕਿਉਂ ਨਾ, ਉਹਨਾਂ ਨੇ ਕਿਹਾ ਵੀ ਪੈਸੇ ਵੀ ਜਿੰਨੇ ਮਰਜ਼ੀ ਕੋਈ ਲੈ ਲਵੇ, ਵੀ ਸਾਡੇ ਬੰਦੇ ਦੀ ਜਾਨ ਬਚ ਜੇ, ਬਾਹਰੋਂ ਆਇਆ ਸੀ ਉਹ ਮੁੰਡਾ, ਵੀ ਇਹਦੀ ਜਾਨ ਬਚ ਜਾਵੇ, ਪੈਸੇ ਜਿੰਨੇ ਮਰਜ਼ੀ ਕੋਈ ਲੈ ਲਵੇ। ਅਸੀਂ ਉਹਨਾਂ ਨੇ ਕਾਫੀ ਪੈਸੇ ਆਫਰ ਵੀ ਇੰਨੇ ਅਸੀਂ ਦਸ ਲੱਖ ਦਿਆਂਗੇ ਜੇ ਕੋਈ ਕਿਡਨੀ ਦੇ ਦੇ ਜਾਂ। ਤੇ ਉਹਨੇ ਕੀ ਸੋਚਿਆ, ਉਹ ਕਹਿੰਦਾ ਲੈ ਕਿ ਵੀ ਮੈਂ ਤਾਂ ਸਾਰੀ ਉਮਰ ਨਹੀਂ ਕਮਾ ਸਕਦਾ ਤੇ ਮੈਂ ਕਿਹੜਾ ਕੋਈ ਮੈਂ ਕਿਹੜਾ ਖਤਮ ਹੋ ਜਾਣਾ, ਇੱਕ ਆਪਣੇ ਕੋਲ ਵੀ ਆਪਾਂ ਨਾਰਮਲ ਕੰਮ ਕਰਨੇ ਨੇ, ਕਰਦੇ ਫਿਰਾਂਗੇ। ਤੇ ਉਹਨੇ ਇਸੇ ਤਰ੍ਹਾਂ ਹੀ ਕੀਤਾ ਤੇ ਦੋ ਲੱਖ ਦਾ ਇੰਤਜ਼ਾਮ ਕੀਤਾ ਤੇ ਆਪਣੀ ਬੇਟੀ ਨੂੰ ਪੜ੍ਹਾਇਆ। ਤੇ ਹੁਣ ਬੇਟੀ ਜਦੋਂ ਪੜ੍ਹ ਲਿਖ ਗਈ ਸਾਰਾ ਕੁਝ, ਜਦੋਂ ਉਹਨੇ ਰਿਜ਼ਲਟ ਆਉਣਾ ਸੀ ਵੀ ਕਹਿ ਲਓ ਵੀ ਡਾਕਟਰ ਪੂਰਾ ਬਣਨਾ ਸੀ, ਉਹਨੇ ਪੜ੍ਹਾਈ ਕਰ ਲਈ, ਸਾਰਾ ਕੁਝ ਕਰ ਲਿਆ। ਤੇ ਜਦੋਂ ਬਾਪੂ ਚਾਰ ਕੁ ਦਿਨ ਪਹਿਲਾਂ ਉਹਦੇ ਕੋਲੇ ਗਿਆ ਵੀ ਜਿਵੇਂ ਕਹਿ ਲਓ ਗੁੱਡ ਲੱਕ ਕਹਿਣ ਆਪਣੀ ਧੀ ਨੂੰ ਮਿਲਣ ਗਿਆ, ਜਦੋਂ ਬਾਪੂ ਗਿਆ ਨਾ ਤੇ ਕੀ ਵੇਖਦਾ ਵੀ ਸਾਹਮਣੇ ਨਾ ਵੀ ਕਾਫੀ ਭੀੜ ਹੈ ਜਿੱਥੇ ਉਹ ਪੜ੍ਹਾਈ ਕਰਦੀ ਸੀ, ਜਿੱਥੇ ਉਹ ਪ੍ਰੈਕਟਿਸ ਕਰਦੀ ਸੀ, ਪੜ੍ਹਾਈ ਕਰਦੀ ਸੀ, ਉੱਥੇ ਵੇਖਦਾ ਵੀ ਕਾਫੀ ਭੀੜ ਹੈ ਤੇ ਕਾਫੀ ਉੱਚੀਆਂ ਬਿਲਡਿੰਗਾਂ ਨੇ। ਤੇ ਭੀੜ ਦੇ ਵਿੱਚ ਵੇਖਿਆ ਉਹਨੇ, ਕਿਸੇ ਨੂੰ ਪਿੱਛੋਂ ਪੁੱਛਿਆ, ਉਹਨੇ ਧਿਆਨ ਚ ਆਈ ਨਹੀਂ, ਕਹਿੰਦਾ ਵੀ ਕੀ ਹੋ ਗਿਆ? ਕਹਿੰਦੇ ਉਹ ਲੜਕੀ ਵੇਖੋ ਧਿਆਨ ਨਾਲ। ਤੇ ਉੱਥੇ ਕੀ ਵੇਖਿਆ ਵੀ ਇੱਕ ਲੜਕੀ ਜਿਹੜੀ ਹੈ ਵੀ ਉਹ ਲਟਕਦੀ ਪਈ ਹੈ ਤੇ ਉਹਨੇ ਆਪਣੀ ਜਾਨ ਦੇ ਦਿੱਤੀ, ਵੀ ਜਿਹਨੂੰ ਕਹਿ ਲਓ ਵੀ ਖੁਦਕੁਸ਼ੀ ਕਰ ਲਈ। ਤੇ ਜਦੋਂ ਉਹਨੇ ਇਹ ਕੰਮ ਕੀਤਾ ਤੇ ਜਦੋਂ ਗਿਆ ਇਹ ਬਾਪੂ ਆਪਣੀ ਧੀ ਨੂੰ ਮਿਲਣ, ਜਦੋਂ ਇਹਨੂੰ ਪਤਾ ਲੱਗਾ ਤੇ ਉਹ ਇਸੇ ਦੀ ਧੀ ਨਿਕਲੀ। ਹੁਣ ਪਤਾ ਲੱਗਾ ਵੀ ਐਂ ਕਿਉਂ ਕੀਤਾ, ਪਤਾ ਕੀ ਲੱਗਾ ਵੀ ਕਿਸੇ ਲੜਕੇ ਦੇ ਨਾਲ ਪਿਆਰ ਕਰਦੀ ਸੀ, ਉਹਨੇ ਵਿਆਹ ਨਹੀਂ ਕਰਾਇਆ, ਕਦੇ ਹੋਰ ਕਰਾ ਲਿਆ ਤੇ ਉਹ ਉਹਦੇ ਦੁੱਖ ਤੋਂ ਹੀ ਚੱਲ ਸਾਰਾ ਕੰਮ ਖਤਮ। ਹੁਣ ਵੇਖੋ ਕਿੱਥੋਂ ਕਹਾਣੀ ਚੱਲੀ ਸੀ, ਸੋਚਣਾ ਕੀ ਸੀ ਉਹਨੇ ਵੀ ਪਿਆਰ ਇੰਨੇ ਇੰਨਾ ਹੀ ਅੰਨ੍ਹਾ ਹੋ ਗਿਆ, ਏਡਾ ਹੀ ਵੱਡਾ ਹੋ ਗਿਆ, ਇਹਨੂੰ ਕਹਿ ਲਓ ਵੀ ਹਵਸ ਕਹਿ ਲਓ ਜਾਂ ਕੁਛ ਕਹਿ ਲਓ, ਵੀ ਇੰਨਾ ਹੀ ਅੰਨ੍ਹਾ ਹੋ ਗਿਆ ਵੀ ਦਿਸੇ ਹੀ ਨਹੀਂ ਕੰਮ ਵੀ ਮੇਰੇ ਮਾਂ-ਬਾਪ ਨੇ ਮੇਰੇ ਵਾਸਤੇ ਕਿੱਥੋਂ ਕੰਮ ਚੱਲਿਆ, ਜਦੋਂ ਦੀ ਮੈਂ ਪੈਦਾ ਹੋਈ ਵੀ ਕਿੱਥੋਂ ਕੰਮ ਚੱਲਿਆ, ਕੀ ਕੁਝ ਹੋਇਆ, ਇੰਨਾ ਪੜ੍ਹਾਇਆ ਲਿਖਾਇਆ ਮੈਨੂੰ, ਆਪਣਾ ਸਰੀਰ ਤੱਕ ਉਹਨਾਂ ਨੇ ਵੇਚ ਦਿੱਤਾ ਮੇਰੀ ਖਾਤਰ, ਤੇ ਮੈਂ ਇੱਕ ਐਸ ਵੀ ਜੇ ਮੈਂ ਪੂਰੀ ਕੰਪਲੀਟ ਬਣ ਜਾਵਾਂਗੀ, ਜੋ ਮੈਨੂੰ ਪੜ੍ਹਾਉਣਾ ਚਾਹੁੰਦੇ ਸੀ ਪੜ੍ਹ ਜਾਂ, ਕੱਲ੍ਹ ਨੂੰ ਮੈਂ ਉਹਨਾਂ ਦੇ ਸਹਾਰਾ ਬਣਾਂਗੀ। ਬਸ ਆਪਣਾ ਵੇਖ ਲਿਆ ਤੇ ਮਨ ਪਿੱਛੇ ਲੱਗ ਕੇ ਤੇ ਕਿਸੇ ਦਾ ਕੀ ਗਿਆ, ਤੇ ਰੋਂਦੇ ਮਾਂ-ਬਾਪ ਰਹਿ ਗਏ। ਇਸੇ ਤਰ੍ਹਾਂ ਭਾਈ ਇਸ ਦੁਨੀਆ ਤੇ ਨਾ ਬੜਾ ਕੁਝ ਹੋ ਜਾਂਦਾ ਹੈ, ਦੁੱਖ ਸੁੱਖ ਬਹੁਤ ਹੋ ਜਾਂਦੇ ਨੇ। ਸਮੁੰਦਰ ਨੂੰ ਲੋਕ ਚੰਗਾ ਥੋੜਾ ਕਹਿੰਦੇ ਨੇ, ਕੋਈ ਜਿਵੇਂ ਕੋਈ ਸੋਚਦਾ ਉਵੇਂ ਕਹੀ ਜਾਂਦਾ। ਤੁਸੀਂ ਵੀ ਇਹ ਚੀਜ਼ ਨਹੀਂ ਸੋਚਣੀ, ਆਪਣਾ ਕਰਮ ਕਰਨਾ ਹੈ, ਵੀ ਕੋਈ ਗਲਤ ਸੋਚ ਦੇ।
ਨਾਲ ਅਸੀਂ ਆਪਣਾ ਨੁਕਸਾਨ ਨਹੀਂ ਕਰਨਾ, ਕਿਉਂਕਿ ਜਿਹੜੀ ਜਾਨ ਹੈ ਨਾ, ਇਸ ਤੋਂ ਕੀਮਤੀ ਕੁਝ ਵੀ ਨਹੀਂ। ਜੇ ਇਹ ਹੈ, ਜਿਵੇਂ ਕਹਿੰਦੇ ਜਾਨ ਹੈ ਤੇ ਜਹਾਨ ਹੈ, ਜਿਉਂਦੇ ਜੀ ਬੰਦਾ ਕਿਸੇ ਵੀ ਮੋਰਚੇ ਨੂੰ ਫਤਿਹ ਕਰ ਸਕਦਾ ਹੈ। ਇੱਕ ਵਾਰੀ ਡਿੱਗੇਗਾ, ਦੋ ਵਾਰੀ ਡਿੱਗੇਗਾ, ਕਿੰਨੇ ਕੁ ਵਾਰੀ ਡਿੱਗੇਗਾ? ਹਿੰਮਤ ਰੱਖਣੀ ਇਨਸਾਨ ਨੇ ਵੀ ਵੇਖੀ ਜਾਵੇਗੀ ਜਿਹੜਾ ਕੁਝ ਹੋਵੇਗਾ। ਤੇ ਜਿਹੜੇ ਹਿੰਮਤ ਰੱਖਦੇ ਨੇ, ਸੱਚ ਜਾਣਿਓ, ਉਹ ਉਹਨਾਂ ਦੀ ਹਮੇਸ਼ਾ ਜਿੱਤ ਹੀ ਹੁੰਦੀ ਹੈ। ਕਿਉਂਕਿ ਮੈਂ ਅੱਗੇ ਵੀ ਕਹਿਣਾ ਹੁੰਦਾ ਨਾ ਵੀ ਚਾਹੇ ਮਹਿਲ ਹੋ ਚਾਹੇ ਹੋ ਝੌਂਪੜੀ, ਖੁਸ਼ੀ ਵਹਾਂ ਮਿਲੇਗੀ ਜਹਾਂ ਸ਼ਾਂਤ ਹੋ ਖੋਪੜੀ। ਤੇ ਕਹਿੰਦੇ ਨਾ ਦੇਖ ਕਿਸੇ ਦੀ ਪਰਾਈ ਚੋਪੜੀ, ਵੀ ਜੋ ਤੈਨੂੰ ਦਿੱਤਾ ਉਹਦੇ ਵਿੱਚ ਹੀ ਆਨੰਦ ਮਾਣ, ਕਿਸੇ ਵੱਲ ਨਾ ਵੇਖ ਵੀ ਐ ਹੋ ਜੂ, ਉਹ ਹੋ ਜੂ, ਇਸ ਤਰ੍ਹਾਂ ਐ। ਜੋ ਪਹਿਲੇ ਸਾਲ ਤੇ ਚਲੋ ਪੜ੍ਹਾਈਆਂ ਵਿੱਚ ਲੰਘ ਜਾਂਦੇ ਨੇ, ਜ਼ਿੰਦਗੀ ਕਿੰਨੀ ਕੁ ਹੈ, ਪੜ੍ਹਾਈਆਂ ਦੇ ਵਿੱਚ ਸਾਲ ਲੰਘ ਗਏ, ਫਿਰ ਨੌਕਰੀ ਲੱਭਣ ਦੇ, ਫਿਰ ਕਈ ਬੰਦੇ ਦਾ ਸਾਰੀ ਉਮਰ ਮੈਂ ਆਹ ਬਣ ਕੇ ਛੱਡਣਾ, ਬਣ ਕੇ ਛੱਡਣਾ, ਉਹ ਉਸੇ ਕੰਮ ਜ਼ਿੰਦਗੀ ਲੰਘ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। ਜ਼ਿੰਦਗੀ ਦਾ ਆਨੰਦ ਵੀ ਮਾਣਨਾ ਹੈ, ਜਿਹੜੀ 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 ਪਤਾ ਨਹੀਂ ਕਰਮਾਂ ਦੇ ਨਾਲ ਸਾਨੂੰ ਮਿਲ ਗਈ। ਤੇ ਜਿਵੇਂ ਆਪਣਾ ਤਾਂ ਸਾਰਿਆਂ ਦਾ ਹਿਸਾਬ ਹੈ ਵੀ ਅੰਨੇ ਮਾਣਕ, ਵੀ ਅੰਨੇ ਬੰਦੇ ਨੂੰ ਹੀਰਾ ਫੜਾਤਾ ਆਪਾਂ ਨੂੰ ਤੇ ਦਿਸਦਾ ਨਹੀਂ ਪਿਆ। ਬਸ ਆਹੀ ਗੱਲ ਹੈ, ਹੋਰ ਕੋਈ ਨਹੀਂ। ਤੇ ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਨੇ, ਪਹਿਰਾ ਦਿੰਦੇ ਨੇ ਵੀ ਭਾਈ ਪਤਾ ਕੋਈ ਨਹੀਂ ਕਿਹੜੇ ਵੇਲੇ ਜਾਨ ਨਿਕਲ ਜਾਣੀ ਹੈ। ਠੀਕ ਹੈ, ਅਸੀਂ ਕੋਸ਼ਿਸ਼ ਕਰਨੀ ਹੈ ਵੀ ਕੁਝ ਵੀ ਬਣਨ ਦੀ ਕੋਸ਼ਿਸ਼ ਕਰਨੀ ਹੈ, ਪੜ੍ਹਨ ਲਿਖਣ ਦੀ ਕੋਸ਼ਿਸ਼ ਕਰਨੀ ਹੈ, ਇਨਸਾਨ ਕੁਝ ਵੀ ਹਾਸਲ ਕਰ ਸਕਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਸਾਨੂੰ ਕੋਈ ਕੋਈ ਘਾਟਾ ਪੈ ਗਿਆ ਕਿਸੇ ਪ੍ਰਕਾਰ ਦਾ, ਜਾਂ ਅਸੀਂ ਡਿੱਗ ਪਏ ਜਾਂ ਕੋਈ ਵੀ ਹੋ ਗਿਆ, ਇਹਦਾ ਮਤਲਬ ਇਹ ਥੋੜਾ ਵੀ ਅਸੀਂ ਭਾਈ ਗਾਂਹ ਕੁਝ ਕਰ ਹੀ ਨਹੀਂ ਸਕਦੇ। ਐ ਨਹੀਂ ਹੁੰਦਾ। ਇਸ ਕਰਕੇ ਭਾਈ ਧੀਰਜ ਰੱਖਿਆ ਕਰੋ, ਸੰਤੋਖ ਰੱਖਿਆ ਕਰੋ, ਵਾਹਿਗੁਰੂ ਨੇ ਜੋ ਦਿੱਤਾ ਹੈ ਉਹਦੇ ਵਿੱਚ ਹੀ ਆਨੰਦ ਹੈ। ਤੇ ਤੁਸੀਂ ਵੀਡੀਓ ਦੇਖਦੇ ਹੋ ਤੇ ਸਾਡਾ ਜਿੰਨੀ ਕੁ ਸਾਨੂੰ ਸੋਝੀ ਅਕਲ ਹੈਗੀ ਹੈ ਸਾਂਝੀ ਕਰਦੇ ਆ ਵੀ ਭਾਈ ਵੀ ਇਹਨਾਂ ਗੱਲਾਂ ਤੋਂ ਬਚਿਆ ਜਾ ਸਕੇ, ਜਿੰਦ ਨਹੀਂ ਲੱਭਦੀ ਦੁਬਾਰਾ। ਵੀਡੀਓ ਵੇਖਦੇ ਹੋ ਤੁਸੀਂ, ਬਹੁਤ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕਰੀਦਾ ਵੀ ਘਰੇਲੂ ਚੀਜ਼ਾਂ ਹੁੰਦੀਆਂ ਨੇ, ਵੀ ਅਸੀਂ ਕੋਈ ਸਾਡੇ ਪਰਿਵਾਰਕ ਵੀਡੀਓ ਹੁੰਦੀਆਂ ਨੇ, ਚੁੰਨੀਆਂ ਲਈਆਂ ਹੁੰਦੀਆਂ ਨੇ, ਸਾਰਾ ਕੁਝ। ਸੋ ਅਸੀਂ ਅਸੀਂ ਤੇ ਆਪਣਾ ਕਰਮ ਕਰ ਰਹੇ ਹਾਂ, ਅੱਗੇ ਪ੍ਰਮਾਤਮਾ ਤੇ ਹੈ ਤੇ ਆਪ ਸਰੋਤਿਆਂ ਤੇ ਹੈ। ਤੁਸੀਂ ਲੋਕ ਬਣਾਉਂਦੇ ਹੋ, ਤੁਸੀਂ ਲੋਕ ਜਿਵੇਂ ਕਹਿੰਦੇ ਵੀ ਦਾੜ੍ਹੀ ਵਾਲੇ ਬੰਦੇ ਹੀਰੋ ਨਹੀਂ ਸੀ ਆਉਂਦੇ। ਵੇਖੋ ਜੇ ਪੱਗਾਂ ਵਾਲੇ ਸਟੇਜਾਂ ਤੇ ਚੜ੍ਹ ਕੇ ਵੀ ਹੀਰੋ ਵੀ ਨਾਂ ਬਣ ਗਿਆ, ਇਸੇ ਤਰ੍ਹਾਂ ਦਾੜ੍ਹੀ ਵਾਲੇ ਨੂੰ ਥੋੜਾ ਜਿਹਾ ਘੱਟ ਕੀਤਾ ਜਾਂਦਾ ਹੈ। ਪਰ ਜਦੋਂ ਕੋਈ ਕੋਈ ਐ ਚੱਲਣ ਲੱਗ ਪੈਂਦਾ ਸਿਸਟਮ, ਫਿਰ ਉਹ ਲੋਕ ਉਸੇ ਤਰ੍ਹਾਂ ਦੇ ਟ੍ਰੈਂਡ ਫੋਲੋ ਕਰਦੇ ਨੇ। ਤੇ ਆਪਾਂ ਕੱਲ ਵੀ ਵੀਡੀਓ ਅਪਲੋਡ ਕੀਤੀ ਸੀਗੀ ਆਪਣੇ ਚੈਨਲ ਤੇ, ਸੋ ਕਿਰਪਾ ਕਰਕੇ ਜਿਨ੍ਹਾਂ ਨੇ ਨਹੀਂ ਵੇਖੀ ਉਹ ਵੀਡੀਓ ਵੇਖਣ ਵਾਲੀ ਹੈ, ਮਿਹਨਤ ਕਰਕੇ ਬਣਾਈ ਹੈ, ਉਹਨੂੰ ਵੀ ਵੇਖਣ ਦੀ ਕਿਰਪਾ ਕਰੋ ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਪਸੰਦ ਆਵੇਗੀ। ਜਿਹੜੇ ਜਿਹੜੇ ਆਪ ਪਿਛੋਕੜ ਵੇਖਣਾ ਚਾਹੁੰਦੇ ਨੇ, ਜਿਹੜੇ ਸੱਭਿਆਚਾਰ ਨਾਲ ਜੁੜੇ ਨੇ, ਜਿਹੜੇ ਬਿਲਕੁਲ ਠੇਸ ਪੰਜਾਬੀ ਨੇ, ਉਹ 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 ਇਹ ਜਿਹੀਆਂ ਚੀਜ਼ਾਂ ਵੇਖ ਕੇ ਉਹਨਾਂ ਨੂੰ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ, ਆਨੰਦ ਮਿਲਦਾ ਹੈ ਤੇ ਬਹੁਤ ਪਿਆਰ ਮਿਲਦਾ ਹੈ। ਸਭ ਦਾ ਧੰਨਵਾਦ। ਤੇ ਦੇਖੋ ਜ਼ਿੰਦਗੀ ਚਲਦਿਆਂ ਚਲਦਿਆਂ ਜੀ ਆਪਣਾ ਸਾਰਿਆਂ ਦਾ ਇੱਕ ਰਿਲੇਸ਼ਨ ਜੁੜਿਆ ਹੈ, ਉਹ ਪ੍ਰਮਾਤਮਾ ਨੇ ਜੋੜਿਆ। ਇਹ ਵੀ ਇੱਕ ਤਰੀਕਾ ਹੈ ਵੀ ਬੰਦਾ ਕਿਤੇ ਬੈਠਾ ਤੇ ਕਿਤੇ।
ਤੇ ਵੀ ਗੱਲਬਾਤ ਹੋ ਜਾਂਦੀ ਹੈ। ਸੋ ਅੱਜ ਵਾਸਤੇ ਇੰਨਾ ਹੀ, ਪ੍ਰਵਾਨ ਕਰਨਾ। ਜ਼ਿੰਦਗੀ ਜਿਉਂਦੇ ਰਹੋ, ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਹਨੇ ਪੈਦਾ ਕੀਤਾ ਉਹ ਉਹ ਆਪੇ ਉਹ ਸਭ ਕੁਝ ਕਰੇਗਾ। ਅਸੀਂ ਤੇ ਆਪਦਾ ਕਰਮ ਕਰ ਸਕਦੇ ਹਾਂ। ਸੋ ਗਲਤੀਆਂ ਸ਼ਲਤੀਆਂ ਵੀ ਸਾਡੇ ਤੋਂ ਹੋ ਜਾਂਦੀਆਂ ਨੇ, ਵੀਡੀਓ ਵਿੱਚ ਵੀ ਸਾਰਾ ਕੁਝ, ਤੇ ਜਿਹੜੇ ਸਰੋਤੇ ਚੀਜ਼ਾਂ ਦਾ ਗਿਆਨ ਰੱਖਦੇ ਨੇ, ਸੋ ਸਾਨੂੰ ਭਾਈ ਮਾਫ ਕਰ ਦੇਣਾ, ਖਿਮਾ ਕਰ ਦੇਣਾ। ਅੱਜ ਦਾ ਲਾਈਵ ਇੰਨਾ ਕੁ। ਬਹੁਤ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਵੇਖਿਆ ਤੇ ਜਿਹੜੇ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ। ਪ੍ਰਵਾਨ ਕਰੋ, ਸਭ ਦਾ ਧੰਨਵਾਦ ਜੀ।